ਲਓ ਜੀ, ਅੱਜ ਕਿਸੇ ਖਾਸ ਜਗ੍ਹਾ ਤੇ ਆਏ ਆ ਤੇ ਕਹਿੰਦੇ ਜਾਣਾ ਵਾ ਕਿਸੇ ਖਾਸ ਜਗ੍ਹਾ ਤੇ। ਤੁਸੀਂ ਸੋਚੋ ਕਿੱਥੇ ਆਏ ਹੋਵਾਂਗੇ। ਆ ਵੇਖ ਲਓ।
ਗਾਂ ਨੂੰ ਖਾਣਾ ਪਾਣਾ।
ਇਹ ਆਹ ਚੈੱਕ ਕਰੋ, ਅੱਜ ਆਏ ਆਪਾਂ ਗਊਸ਼ਾਲਾ। ਕਹਿੰਦੇ ਅਸੀਂ ਤੇ ਖਾਂਦੇ ਰਹਿੰਦੇ ਆ ਹੁਣ।
ਇਹਦੇ ਵਿੱਚ ਨਾ ਗੋਰੀਆਂ ਗੋਰੀਆਂ ਵੀ ਹੈਗੀਆਂ ਵਾ, ਗੋਰੀਆਂ ਗੋਰੀਆਂ।
ਗਾਵਾਂ। ਅੱਜ ਗਾਉ ਨੂੰ ਆਪਾਂ ਚਾਰਾ ਪਾਉਣ ਆਏ ਆ। ਕਹਿੰਦੇ ਅਸੀਂ ਖਾਂਦੇ ਰਹਿੰਦੇ ਆ, ਅੱਜ ਆਪਾਂ ਸੇਵਾ ਕਰੀਏ ਗਊ ਮਾਤਾ ਦੀ। ਆਹ ਵੇਖੋ ਜੀ, ਸਾਰੇ ਖਾਂਦੇ ਪਏ ਨੇ, ਸਾਰੀਆਂ ਵੇਖੋ ਦਬਾ ਦਬ ਲੱਗੀਆਂ ਜੀ। ਲਓ ਜੀ, ਪਰਚੀ ਕਟਾਉਣ ਲੱਗੇ ਆ। ਆਂਟੀ ਜੀ ਪਰਚੀ ਕੱਟਣ ਲੱਗੇ ਨੇ। ਹੁਣੇ ਆਪਾਂ ਨੂੰ ਚਾਰਾ ਮਿਲੂਗਾ। ਆ ਪਰਚੀ ਇੱਥੇ ਵਿਖਾਉਣੀ ਆਪਾਂ। ਲਓ ਜੀ, ਹੁਣ ਗੌਰ ਨਾਲ ਵੇਖ ਲਿਆ ਇਹਨਾਂ ਨੂੰ। ਕਿੰਨੀਆਂ ਬਾਲਟੀਆਂ ਉਸਤਾਦ ਜੀ? ਤਿੰਨ ਬਾਲਟੀਆਂ ਜੀ, ਤਿੰਨ ਬਾਲਟੀਆਂ ਚੁੱਕੋ ਜੀ। ਚਲੋ ਜੀ, ਇੱਕ ਚੁੱਕਾਂ ਮੈਂ ਕਿ ਤੁਸੀਂ ਚੁੱਕੋਗੇ? ਚਲੋ, ਇੱਕ ਮੈਂ ਚੁੱਕ ਲੈਣਾ ਜੀ। ਲਓ ਜੀ, ਸ਼ਹਿਰ ਆ ਜਾ ਤੋ। ਚਲੋ ਜੀ, ਠੀਕ ਹੈ ਜੀ, ਓਕੇ ਜੀ, ਓਕੇ। ਕਿੱਧਰ ਜਾਣਾ ਜੀ? ਅੰਦਰ ਵਾਲੇ ਪਾਸੇ ਕਿ ਬਾਹਰ ਵਾਲੇ ਪਾਸੇ? ਚਲੋ, ਬਾਹਰ ਵਾਲੇ ਪਾਸੇ ਆਓ। ਜੈ ਗਊ ਮਾਤਾ ਦੀ, ਮਿਹਰਾਂ ਕਰਿਓ।
ਚੱਲ ਪੁੱਤਰ, ਪਾਓ।
ਚਲੋ ਪਾਓ ਜੀ ਗਊ ਮਾਤਾ ਜੀ ਨੂੰ। ਇੱਕ ਬਾਲਟੀ ਪਾ ਦਿਓ, ਇੱਕ ਬਾਲਟੀ ਸਾਰੇ ਪਾਸੇ। ਸਾਰੇ ਪਾਸੇ ਪਾਓ ਥੋੜਾ ਥੋੜਾ। ਪਾਓ, ਅੱਗੇ ਅੱਗੇ ਜੋ, ਅੱਗੇ ਅੱਗੇ ਜੋ। ਸ਼ਹਿਰੋ, ਅੱਗੇ ਅੱਗੇ ਜਾ। ਚਲੋ ਚਲੋ, ਫਟਾਫਟ ਫਟਾਫਟ। ਚਲੋ, ਜੈ ਗਊ ਮਾਤਾ ਜੀ। ਚਲੋ ਜੀ, ਕਾਫੀ ਕਾਫੀ ਗਾਵਾਂ ਨੇ, ਉਹ ਦੇਖੋ ਅੰਦਰ।
ਇਹ ਉੱਤੇ ਨਹੀਂ ਪਾਈ, ਉੱਤੇ ਨਹੀਂ ਪਾਈ। ਇਹ ਤਾਂ ਉਹਨਾਂ ਦੇ ਉੱਪਰ ਨਹੀਂ ਪਾਉਣਾ, ਨੀਚੇ ਪਾਉਣਾ।
ਸ਼ਹਿਰੂ, ਤੈਨੂੰ ਵੇਖਦੀ ਉਹ ਗਾਉ, ਗਊ ਮਾਤਾ ਵੇਖਦੀ ਤੈਨੂੰ, ਕਹਿੰਦੀ ਸ਼ਹਿਰੂ ਆਈ ਆ।
ਵਾਈਟ ਵਾਲੀ ਵਧੀਆ ਨਾ, ਵਾਈਟ ਵਾਲੀ ਆਵੇ।
ਹਾਂ।
ਚਲ ਆਓ ਤਾਂ ਚੱਲੀਏ।
ਚਲੋ ਆਓ, ਅੱਗੇ ਚੱਲਦੇ ਹੁਣ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਚਲੋ। ਆਓ ਆਓ, ਅੱਗੇ ਚਲੋ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਚਲੋ। ਜੈ ਗਊ ਮਾਤਾ, ਜੈ। ਲਓ ਜੀ, ਅੰਦਰ ਵਾਲੇ ਪਾਸੇ ਆ ਗਏ ਆ। ਲਓ ਜੀ, ਇੱਧਰ ਵੇਖਣ ਡਈ ਤੁਹਾਡੇ ਵੱਲ, ਉਹਨੂੰ ਪਾਓ ਪਹਿਲੋਂ।
ਬਾਲਟੀ ਹੱਥ ਨਾ ਪਾ ਦੇ, ਹੱਥ ਦੋ ਹੱਥਾਂ ਨਾਲ ਪਾ ਦੇ, ਦੋ ਹੱਥਾਂ ਨਾਲ ਪਾ। ਸ਼ਗੋ ਇਹਨਾਂ ਦੇ ਇੱਧਰ ਪਾਓ। ਚਲੋ ਇੱਧਰ ਪਾਓ, ਪਾਓ ਇੱਧਰ ਪਾਓ। ਨਹੀਂ ਨਹੀਂ, ਢਿੱਡ ਭਰ ਗਿਆ ਉਹਨਾਂ ਦਾ। ਚਲੋ ਅੱਗੇ ਜੋ।
ਵੇਖੋ ਜੀ ਹੁਣ ਸਮਾਇਰਾ ਦੇ ਪਾਪਾ। ਅੱਗੇ ਵੀ ਲੈ ਜਾਓ, ਅੱਗੇ ਵੀ।
ਚਲੋ ਆ ਫੜ, ਆ ਪਾ, ਆ ਪਾ, ਆ ਪਾ, ਪਾ ਦੇ, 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 ਪਾ ਦੇ। ਚਲੋ ਜੀ, ਗਊ ਮਾਤਾ ਦੀ ਸੇਵਾ ਹੋ ਗਈ ਜੀ, ਮਹਾਰਾਜ ਕਿਰਪਾ ਕਰਨ।
ਚੱਲੇ ਹੁਣ ਆਪਾਂ ਘਰ। ਸ਼ਾਰੂ ਕਿੱਥੇ? ਸ਼ਾਰੂ
ਦੂਜੀ ਬਾਲਟੀ ਫੜੀ ਹੈ? ਕਿੱਥੇ ਬਾਲਟੀ, ਕਿੱਥੇ ਬਾਲਟੀ? ਲਓ ਜੀ, ਹੁਣ ਫੇਰ ਦੁਬਾਰਾ ਤੋਂ ਬਾਲਟੀਆਂ ਭਰਨ ਲੱਗੇ ਨੇ ਤੇ ਇਦਾਂ ਹੀ ਸਾਰਾ ਸਿਸਟਮ ਚੱਲਦਾ ਜਾਂਦਾ। ਇਹ ਲੋਕੀ ਆਉਂਦੇ ਨੇ ਤੇ ਪਰਚੀ ਫੜਾ ਕੇ ਤੇ ਚਾਰਾ ਲੈ ਕੇ ਪਾਉਂਦੇ ਨੇ ਤੇ ਗਊ ਮਾਤਾ ਕਿਰਪਾ ਕਰਨਗੇ।
ਮਾੜੀ ਆਂਟੀ ਜੀ ਦੀ ਵੀ ਬਣਾ ਦਿਓ, ਆਂਟੀ ਜੀ ਦੀ। ਆਂਟੀ ਜੀ ਸਾਡੇ ਕੈਸ਼ੀਅਰ ਨੇ।
ਆਂਟੀ ਜੀ ਪਰਚੀਆਂ ਕੱਟਦੇ ਆਂਟੀ ਜੀ। ਚਲੋ ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ ਇਹਨਾਂ ਤੇ। ਤੇ ਸਾਰੇ ਲੱਗੇ ਹੋਏ ਨੇ, ਜਿਨ੍ਹਾਂ ਨੇ ਖਾ ਲਿਆ ਉਹ ਉੱਥੇ ਖਲੋ ਜਾਂਦੀਆਂ, ਉੱਥੇ ਬਹਿ ਜਾਂਦੀਆਂ ਨੇ, ਉਹਨਾਂ ਨੇ ਸੌ ਜਾਣਾ ਹੁਣ। ਜਿਨ੍ਹਾਂ ਨੂੰ ਭੁੱਖ ਲੱਗੀ ਆ ਉਹ ਇੱਥੇ ਨੇ। ਚਲੋ ਜੀ, ਬਸ ਜੀ, ਕਰਤੀ ਸੇਵਾ।
ਬਸ ਜੀ ਬਸ, ਓਕੇ ਜੀ।
ਸ਼ਾਇਦ ਤੂੰ ਉੱਥੇ ਬਹਿ ਜਾ, ਉੱਥੇ ਬਹਿ ਜਾ।
ਬਾਏ। ਬਾਏ।
ਹੈਂ।